ਆਏ ਦਿਨ ਜਦੋਂ ਅਸੀਂ ਤੁਹਾਡੇ ਨਾਲ ਖਬਰਾਂ ਨਸ਼ਰ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਵਿੱਚ ਫਲਾਣੀ ਥਾਂ ਤੇ ਲੁੱਟ ਦੀ ਵਾਰਦਾਤ ਹੋ ਗਈ, ਕਿਤੇ ਕੁਝ, ਕਿਤੇ ਕੁਝ, ਤੇ ਹੁਣ ਪਿਛਲੇ 4 ਸਾਲ ਦੇ ਅੰਕੜੇ ਹੈਰਾਨ ਕਰਨ ਵਾਲੇ ਨੇ। ਇਹ ਅੰਕੜੇ ਦੱਸਦੇ ਨੇ ਕਿ ਨਿਊਜ਼ੀਲੈਂਡ ਦੇ ਵਿੱਚ ਕੁੱਲ 1,82,379 ਘਰੇਲੂ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ, ਯਾਨੀ ਕਿ ਹਰ 12 ਮਿੰਟ ਬਾਅਦ ਇੱਕ ਚੋਰੀ ਜਾਂ ਫਿਰ ਲੁੱਟ ਖੋਹ ਦੀ ਘਟਨਾ ਨਿਊਜ਼ੀਲੈਂਡ ਦੇ ਵਿੱਚ ਵਾਪਰ ਰਹੀ ਹੈ, ਉਹ ਵੀ ਲਗਾਤਾਰ ਪਿਛਲੇ 4 ਸਾਲਾਂ ਦੇ ਦੌਰਾਨ। ਇਸ ਦੌਰਾਨ ਸਰਕਾਰ ਵੀ ਬਦਲੀ ਹੈ, ਲੇਕਿਨ ਹਾਲੇ ਵੀ ਅਪਰਾਧ ਦੇ ਉੱਪਰ ਠੱਲ੍ਹ ਨਹੀਂ ਪਈ। ਦੇਖਿਆ ਜਾਵੇ ਤੇ 25% ਅਜਿਹੇ ਉਪਨਗਰ ਜਾਂ ਕਮਿਊਨਿਟੀਜ਼ ਨੇ ਜਿੱਥੇ ਇੱਕ ਵੀ ਚੋਰੀ ਜਾਂ ਲੁੱਟ ਦੀ ਵਾਰਦਾਤ ਨਹੀਂ ਵਾਪਰੀ, ਤੇ 10% ਅਜਿਹੇ ਉਪਨਗਰ ਨੇ ਜਿੱਥੇ 10 ਜਾਂ ਉਸ ਤੋਂ ਵੀ ਜ਼ਿਆਦਾ ਦੀ ਔਸਤ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। ਨਿਊਜ਼ੀਲੈਂਡ 'ਚ ਸਭ ਤੋਂ ਜ਼ਿਆਦਾ ਜਿਸ ਕਮਿਊਨਿਟੀ 'ਚ ਚੋਰੀਆਂ ਹੋਈਆਂ ਨੇ, ਉਹ ਹੈ ਟਾਕਾਨੀਨੀ ਸਾਊਥ, ਜਿੱਥੇ ਬਹੁਤ ਸਾਰੇ ਰਿਹਾਇਸ਼ੀ ਘਰਾਂ ਦੇ ਬਾਹਰ ਪਏ ਬੂਟ ਜਾਂ ਜੁੱਤੀਆਂ ਤੱਕ ਲੋਕਾਂ ਨੇ ਚੋਰੀ ਕਰ ਲਈਆਂ। ਹੁਣ ਇਹਨਾਂ ਚੋਰਾਂ ਦਾ ਕੋਈ ਦੀਨ ਇਮਾਨ ਨਹੀਂ ਹੈ ਅਤੇ ਇਹ ਚੋਰ ਆਪਣੀ ਮਰਜ਼ੀ ਦੇ ਨਾਲ ਕਾਨੂੰਨ ਨੂੰ ਛਿੱਕੇ ਟੰਗ ਰਹੇ ਨੇ। ਆਖਰ ਹੁਣ ਵੇਲਾ ਹੈ ਸਰਕਾਰ ਦੇ ਜਾਗਣ ਦਾ ਤੇ ਪੁਲਿਸ ਪ੍ਰਸ਼ਾਸਨ ਦੇ ਮੁਸਤੈਦ ਹੋਣ ਦਾ।